Kitab Kafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਪੜਾਂਗੇ ਤੁਹਾਡੇ ਅਚੇਤਨ ਮਨ ਦੀ ਸ਼ਕਤੀ ਨਾਮਕ ਕਿਤਾਬ ਦਾ ਅਗਲਾ ਅਧਿਆਇ। ਇਸ ਅਧਿਆਇ ਦਾ ਨਾਮ ਹੈ ਮਨਚਾਹੇ ਨਤੀਜੇ ਕਿਵੇਂ ਹਾਸਲ ਕਰੀਏ। ਕਿਸੇ ਅਸਫਲਤਾ ਦੇ ਮੁੱਖ ਕਾਰਨ ਹਨ ਆਤਮ ਵਿਸ਼ਵਾਸ ਦੀ ਘਾਟ ਅਤੇ ਲੋੜੋਂ ਬਹੁਤੇ ਯਤਨ। ਕਈ ਬੰਦੇ ਆਪਣੇ ਅਵਚੇਤਨ ਦੇ ਤੌਰ ਤਰੀਕਿਆਂ ਤੋਂ ਵਾਕਿਫ ਨਹੀਂ ਹੁੰਦੇ, ਜਿਸ ਕਾਰਨ ਉਹ ਪ੍ਰਾਰਥਨਾਵਾਂ ਦੇ ਜਵਾਬ ਆਉਣ ਦਾ ਰਾਹ ਬੰਦ ਕਰ ਲੈਂਦੇ ਹਨ। ਜਦੋਂ ਤੁਹਾਨੂੰ ਆਪਣੇ ਮਨ ਦੀ ਕਾਰਜਸ਼ੈਲੀ ਦਾ ਪਤਾ ਲੱਗ ਜਾਂਦਾ ਹੈ, ਤਾਂ ਤੁਹਾਡਾ ਸਵੈ ਭਰੋਸਾ ਵੱਧਦਾ ਹੈ। ਤੁਹਾਨੂੰ ਜ਼ਰੂਰ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਜਿਉਂ ਹੀ ਅਵਚੇਤਨ ਮਨ ਕੋਲ ਕੋਈ ਵਿਚਾਰ ਅੱਪੜਦਾ ਹੈ, ਉਹ ਤੁਰੰਤ ਹੀ ਉਸ ਤੇ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ। ਉਹ ਆਪਣੇ ਸਾਰੇ ਵਸੀਲਿਆਂ ਨੂੰ, ਮਾਨਸਿਕ ਤੇ ਅਧਿਆਤਮਿਕ ਨਿਯਮਾਂ ਨੂੰ ਇਹ ਕੰਮ ਪੂਰਾ ਕਰਨ ਲਾ ਦਿੰਦਾ ਹੈ। ਇਹ ਨਿਯਮ ਚੰਗੇ, ਮਾੜੇ ਦੋਵੇਂ ਭਾਗਾਂ ਦੇ ਵਿਚਾਰਾਂ ਤੇ ਲਾਗੂ ਹੁੰਦੇ ਹਨ। ਇਸੇ ਲਈ ਜੇ ਤੁਸੀਂ ਵਿਚਾਰਾਂ ਨੂੰ ਨਾ ਪੱਖੀ ਰੂਪ ਚ ਲੈਂਦੇ ਹੋ, ਤਾਂ ਉਹ ਪਰੇਸ਼ਾਨੀਆਂ, ਨਾਕਾਮਯਾਬੀਆਂ ਤੇ ਉਲਝਣਾਂ ਲਿਆਵੇਗਾ। ਜਦੋਂ ਤੁਸੀਂ ਇਸ ਨੂੰ ਉਸਾਰੂ ਰੂਪ ਨਾਲ ਵਰਤੋਂ ਚ ਲਿਆਉਂਦੇ ਹੋ, ਤਾਂ ਇਹ ਅਗਵਾਈ, ਆਜ਼ਾਦੀ ਅਤੇ ਮਾਨਸਿਕ ਸ਼ਾਂਤੀ ਦਿੰਦਾ ਹੈ। ਜੇਕਰ ਤੁਹਾਡੇ ਵਿਚਾਰ ਹਾਂ ਪੱਖੀ, ਉਸਾਰੂ ਅਤੇ ਪਿਆਰ ਨਾਲ ਭਰਪੂਰ ਹਨ, ਤਾਂ ਜਵਾਬ ਨੂੰ ਕੋਈ ਰੋਕ ਨਹੀਂ ਸਕਦਾ। ਇਸ ਤੋਂ ਇਹ ਸਪਸ਼ਟ ਹੁੰਦਾ ਹੈ ਕਿ ਆਪਣੀਆਂ ਅਸਫਲਤਾਵਾਂ ਤੇ ਕਾਬੂ ਪਾਉਣ ਦਾ ਇੱਕੋ ਇੱਕ ਤਰੀਕਾ ਹੈ, ਤੁਸੀਂ ਆਪਣੇ ਅਚੇਤਨ ਮਨ ਤੱਕ ਆਪਣੇ ਵਿਚਾਰ ਅਸਲੀਅਤ ਵਾਂਗ ਹੀ ਲੈ ਕੇ ਜਾਵੋ ਅਤੇ ਫਿਰ ਮਨ ਦਾ ਨਿਯਮ ਸਭ ਕੁਝ ਕਰ ਦੇਵੇਗਾ। ਆਪਣੀ ਪ੍ਰਾਰਥਨਾ ਪੂਰੀ ਸ਼ਰਧਾ ਤੇ ਸਵੈ ਭਰੋਸੇ ਨਾਲ ਕਰੋ ਤੇ ਫਿਰ ਅਚੇਤਨ ਮਨ ਨੂੰ ਸੌਂਪ ਦਿਓ। ਅਚੇਤਨ ਮਨ ਇਸ ਨੂੰ ਕਰਨ ਦੀ ਜ਼ਿੰਮੇਵਾਰੀ ਕਬੂਲ ਕੇ ਜਵਾਬ ਦੇਵੇਗਾ। ਜੇਕਰ ਤੁਸੀਂ ਮਨ ਤੋਂ ਜ਼ਬਰਦਸਤੀ ਕੁਝ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਤਾਂ ਤੁਹਾਨੂੰ ਸਫਲਤਾ ਨਹੀਂ ਮਿਲੇਗੀ। ਤੁਹਾਡਾ ਅਚੇਤਨ ਮਨ ਜ਼ੋਰ ਦੇਣ ਨਾਲ ਕੰਮ ਨਹੀਂ ਕਰਦਾ, ਸਗੋਂ ਵਿਸ਼ਵਾਸ ਅਤੇ ਚੇਤਨ ਮਨ ਦੀ ਪ੍ਰਵਾਨਗੀ ਨਾਲ ਕੰਮ ਕਰਦਾ ਹੈ। ਇਸ ਪ੍ਰਕਾਰ ਦੇ ਕਥਨ ਨਾਲ ਵੀ ਜਵਾਬ ਨਹੀਂ ਮਿਲੇਗਾ। ਹਾਲਤ ਮੰਦੀ ਹੋ ਰਹੀ ਹੈ, ਮੈਨੂੰ ਕਦੀ ਜਵਾਬ ਨਹੀਂ ਮਿਲਿਆ, ਮੈਨੂੰ ਕੋਈ ਰਾਹ ਨਹੀਂ ਸੁੱਝਦਾ, ਸਭ ਕੁਝ ਫਜ਼ੂਲ ਹੈ, ਮੈਨੂੰ ਨਹੀਂ ਪਤਾ ਕਿ ਕੀ ਕਰਨਾ ਚਾਹੀਦਾ, ਮੈਂ ਉਲਝਣ ਵਿੱਚ ਹਾਂ। ਜਦੋਂ ਤੁਸੀਂ ਇਸ ਤਰ੍ਹਾਂ ਦੇ ਬਿਆਨ ਦਿੰਦੇ ਹੋ, ਤਾਂ ਤੁਹਾਨੂੰ ਅਚੇਤਨ ਮਨ ਤੋਂ ਕੋਈ ਸਹਿਯੋਗ ਨਹੀਂ ਮਿਲਦਾ, ਜਿਵੇਂ ਤੁਹਾਡੇ ਲਈ ਸਮਾਂ ਸੀਮਾ ਨਿਸ਼ਚਿਤ ਹੋ ਗਈ ਹੋਵੇ। ਤੁਸੀਂ ਨਾ ਅੱਗੇ ਜਾ ਸਕਦੇ ਹੋ ਨਾ ਪਿੱਛੇ। ਦੂਜੇ ਸ਼ਬਦਾਂ 'ਚ ਤੁਸੀਂ ਕਿਧਰੇ ਵੀ ਨਹੀਂ ਜਾ ਰਹੇ। ਜੇ ਤੁਸੀਂ ਟੈਕਸੀ 'ਚ ਬੈਠ ਕੇ ਡਰਾਈਵਰ ਨੂੰ ਅੱਧੀ ਦਰਜਨ ਦਿਸ਼ਾਵਾਂ ਦੱਸ ਦਿਓਗੇ, ਤਾਂ ਉਹ ਬੌਂਦਲ ਜਾਵੇਗਾ ਤੇ ਹੋ ਸਕਦਾ ਤੁਹਾਨੂੰ ਟੈਕਸੀ 'ਚੋਂ ਉਤਰਨ ਲਈ ਹੀ ਆਖ ਦੇਵੇ। ਅਜਿਹਾ ਹੀ ਕਈ ਵਾਰ ਤੁਹਾਡੇ ਅਚੇਤਨ ਮਨ ਨਾਲ ਹੁੰਦਾ ਹੈ। ਤੁਹਾਡੇ ਮਨ 'ਚ ਇੱਕ ਸਪਸ਼ਟ ਵਿਚਾਰ ਹੋਣਾ ਚਾਹੀਦਾ ਹੈ। ਤੁਸੀਂ ਇੱਕ ਖਾਸ ਨਿਰਣੇ ਤੱਕ ਪਹੁੰਚਣਾ ਹੈ, ਇੱਕ ਰਸਤਾ ਲੱਭਣਾ ਹੈ ਜੋ ਤੁਹਾਡੀ ਸਮੱਸਿਆ ਦੇ ਹੱਲ ਵੱਲ ਜਾਂਦਾ ਹੈ। ਤੁਹਾਡੇ ਅਚੇਤਨ ਮਨ ਅੰਦਰਲੇ ਅਨੰਤ ਗਿਆਨ ਦੇ ਨੇ ਹੀ ਉੱਤਰ ਦੇਣੇ ਹਨ। ਜਦੋਂ ਵੀ ਤੁਸੀਂ ਚੇਤਨ ਮਨ ਤੋਂ ਸਪਸ਼ਟ ਨਿਰਣੇ ਤੱਕ ਅੱਪੜਦੇ ਹੋ, ਤਾਂ ਅਚੇਤਨ ਮਨ ਤੁਹਾਡੇ ਵਿਸ਼ਵਾਸ ਦੇ ਅਨੁਸਾਰ ਹੀ ਹੁੰਗਾਰਾ ਭਰੇਗਾ।
ਯਕੀਨ ਰੱਖੋ, ਹੋ ਜਾਵੇਗਾ। ਇੱਕ ਮਕਾਨ ਮਾਲਕ ਨੇ ਇੱਕ ਭੱਠੀ ਠੀਕ ਕਰਨ ਵਾਲੇ ਨੂੰ ਬਾਇਲਰ ਠੀਕ ਕਰਨ ਵਾਸਤੇ ਦੋ ਸੌ ਡਾਲਰ ਦੀ ਮਜ਼ਦੂਰੀ ਮੰਗਣ ਤੇ ਬੁਰਾ ਭਲਾ ਕਿਹਾ। ਮਕੈਨਿਕ ਨੇ ਆਖਿਆ, ਮੈਂ ਪੰਜ ਸੈਂਟ ਗੁੰਮ ਹੋਏ ਬੋਲਟ ਵਾਸਤੇ ਅਤੇ ਇੱਕ ਸੌ ਨੱਬੇ ਡਾਲਰ ਅਤੇ ਪਚਾਨਵੇਂ ਸੈਂਟ ਇਹ ਸਮਝਣ ਦੇ ਮੰਗ ਰਿਹਾ ਹਾਂ ਕਿ ਇਸ 'ਚੋਂ ਖਰਾਬੀ ਕੀ ਸੀ। ਇਸੇ ਤਰ੍ਹਾਂ ਤੁਹਾਡਾ ਅਚੇਤਨ ਮਨ ਇੱਕ ਮਕੈਨਿਕ ਹੈ, ਸਭ ਕੁਝ ਜਾਣਨਹਾਰ। ਇਸ ਨੂੰ ਤੁਹਾਡੇ ਸਰੀਰ ਦੇ ਹਰ ਅੰਗ ਦੀ ਮੁਰੰਮਤ ਕਰਨੀ ਆਉਂਦੀ ਹੈ। ਤੰਦਰੁਸਤੀ ਮੰਗੋ ਤਾਂ ਇਹ ਪੂਰਨ ਕਰੇਗਾ, ਪਰ ਇਸ ਸਭ ਕੁਝ ਦੇ ਪਿੱਛੇ ਆਰਾਮ ਠਰਮਾ ਹੀ ਇਸ ਦੀ ਚਾਬੀ ਹੈ। ਨਿਸ਼ਚਿੰਤ ਰਹੋ, ਇੱਦਾਂ ਹੀ ਹੋਵੇਗਾ। ਇਸ ਦੇ ਦਰਮਿਆਨ ਹੋਰ ਕੋਈ ਸੋਚ ਨਾ ਲਿਆਓ, ਸਿਰਫ ਅੰਤਮ ਨਤੀਜੇ ਤੇ ਟੇਕ ਰੱਖੋ। ਆਪਣੀ ਸਮੱਸਿਆ ਹੱਲ ਹੋਣ ਤੇ ਪ੍ਰਸੰਨਤਾ ਮਹਿਸੂਸ ਕਰੋ, ਭਾਵੇਂ ਇਹ ਸਮੱਸਿਆ ਸਿਹਤ, ਧਨ, ਰੁਜ਼ਗਾਰ ਕਿਸੇ ਬਾਰੇ ਵੀ ਹੋਵੇ। ਯਾਦ ਰੱਖੋ, ਗੰਭੀਰ ਬਿਮਾਰੀ ਠੀਕ ਹੋਣ ਤੇ ਤੁਸੀਂ ਕਿਵੇਂ ਮਹਿਸੂਸ ਕੀਤਾ ਸੀ। ਆਪਣੇ ਦਿਮਾਗ 'ਚ ਹਮੇਸ਼ਾ ਧਿਆਨ ਰੱਖੋ ਕਿ ਤੁਹਾਡਾ ਅਹਿਸਾਸ ਅਚੇਤਨ ਮਨ ਦੀਆਂ ਸਾਰੀਆਂ ਸਰਗਰਮੀਆਂ ਨੂੰ ਤੇਜ਼ ਕਰਦਾ ਹੈ। ਆਪਣੇ ਨਵੇਂ ਵਿਚਾਰ ਨੂੰ ਸਮੁੱਚਤਾ 'ਚ ਮਹਿਸੂਸ ਕਰਨਾ ਚਾਹੀਦਾ ਹੈ, ਜੋ ਭਵਿੱਖ 'ਚੋਂ ਨਹੀਂ, ਹੁਣੇ ਬਣ ਕੇ ਤਿਆਰ ਹੋਇਆ ਸੀ। ਇੱਛਾ ਸ਼ਕਤੀ ਨਹੀਂ, ਕਲਪਨਾ ਵਰਤੋ। ਅਚੇਤਨ ਮਨ ਦੀ ਵਰਤੋਂ ਕਰਦਿਆਂ ਕਿਸੇ ਵਿਰੋਧੀ ਬਾਰੇ ਨਾ ਸੋਚੋ ਅਤੇ ਨਾ ਹੀ ਆਪਣੀ ਇੱਛਾ ਸ਼ਕਤੀ ਦਾ ਪ੍ਰਯੋਗ ਕਰੋ। ਨਤੀਜੇ ਦੀ ਕਲਪਨਾ ਕਰੋ ਅਤੇ ਰਾਹਤ ਭਰੀ ਅਵਸਥਾ ਦਾ ਅਹਿਸਾਸ ਕਰੋ। ਤੁਸੀਂ ਵੇਖੋਗੇ ਕਿ ਤੁਹਾਡੀ ਬੁੱਧੀ ਰਾਹ ਤੇ ਆ ਰਹੀ ਹੈ। ਇੱਕ ਬੱਚੇ ਵਾਂਗ ਕਿਸੇ ਚਮਤਕਾਰ ਦੇ ਵਾਪਰਨ ਦਾ ਯਕੀਨ ਬਣਾਈ ਰੱਖੋ। ਆਪਣੇ ਆਪ ਨੂੰ ਬਿਨਾਂ ਕਿਸੇ ਬਿਮਾਰੀ ਤੋਂ ਅਤੇ ਬਿਨਾਂ ਕਿਸੇ ਔਕੜ ਤੋਂ ਮਹਿਸੂਸ ਕਰੋ। ਉਸ ਰਾਹਤ ਭਰੀ ਹਾਲਤ ਜਿਸ ਦੀ ਤੁਹਾਨੂੰ ਤੀਬਰ ਇੱਛਾ ਹੈ ਨੂੰ ਹਾਸਲ ਕਰਨਾ ਤੁਹਾਡੀ ਜਜ਼ਬਾਤੀ ਹਾਲਤ ਕਿਹੋ ਜਿਹੀ ਹੋਵੇਗੀ, ਇਸ ਦੀ ਕਲਪਨਾ ਕਰੋ। ਇਸ ਵਿਧੀ ਨਾਲ ਸਾਰੇ ਅੜਿੱਕਿਆਂ ਦੇ ਡਰ ਨੂੰ ਭਜਾ ਦਿਓ। ਇਹ ਸਰਲ ਤਰੀਕਾ ਸਭ ਤੋਂ ਵਧੀਆ ਹੈ। ਕਲਪਨਾ ਕਿਵੇਂ ਅਦਭੁਤ ਕਾਰਜ ਕਰਦੀ ਹੈ। ਇੱਕ ਅਨੁਸ਼ਾਸਿਤ ਕਲਪਨਾ ਰਾਹੀਂ ਅਚੇਤਨ ਮਨ ਤੋਂ ਅਦਭੁਤ ਢੰਗ ਨਾਲ ਕੰਮ ਲਿਆ ਜਾ ਸਕਦਾ ਹੈ। ਤੁਹਾਡਾ ਅਚੇਤਨ ਮਨ ਸਰੀਰ ਦਾ ਨਿਰਮਾਤਾ ਅਤੇ ਕੰਟਰੋਲ ਕਰਨ ਵਾਲਾ ਹੈ। ਬਾਈਬਲ ਅਨੁਸਾਰ ਜੋ ਕੁਝ ਵੀ ਤੁਸੀਂ ਆਸਥਾ ਅਨੁਸਾਰ ਪ੍ਰਾਰਥਨਾ 'ਚ ਮੰਗੋਗੇ, ਯਕੀਨ ਕਰੋ ਉਹ ਤੁਹਾਨੂੰ ਜ਼ਰੂਰ ਮਿਲੇਗਾ। ਕਿਸੇ ਤੇ ਵਿਸ਼ਵਾਸ ਦਾ ਅਰਥ ਹੈ ਉਸ ਨੂੰ ਅਸਲੀਅਤ ਜਾਂ ਸੱਚ ਮੰਨ ਕੇ ਸਵੀਕਾਰਨਾ ਜਾਂ ਉਸ ਦੀ ਹੋਂਦ ਦੀ ਹਾਲਤ ਮਹਿਸੂਸ ਕਰਨਾ। ਜਦੋਂ ਤੁਸੀਂ ਇਸ ਤਰ੍ਹਾਂ ਦਾ ਸੁਭਾਅ ਬਣਾ ਲੈਂਦੇ ਹੋ ਤਾਂ ਤੁਹਾਨੂੰ ਪ੍ਰਾਰਥਨਾ ਦਾ ਜਵਾਬ ਮਿਲਣ ਦੀ ਖੁਸ਼ੀ ਦਾ ਅਨੁਭਵ ਹੋਵੇਗਾ। ਪ੍ਰਾਰਥਨਾ ਵਿੱਚ ਸਫਲਤਾ ਹਾਸਲ ਕਰਨ ਦੇ ਤਿੰਨ ਪੜਾਅ। ਪ੍ਰਾਰਥਨਾ ਵਿੱਚ ਸਫਲਤਾ ਹਾਸਲ ਕਰਨ ਲਈ ਸਹਿਜ ਪ੍ਰਕਿਰਿਆ ਇਸ ਪ੍ਰਕਾਰ ਹੈ। ਆਪਣੀ ਸਮੱਸਿਆ ਤੇ ਨਜ਼ਰ ਮਾਰੋ। ਸਮੱਸਿਆ ਤੋਂ ਬਾਹਰ ਜਾਣ ਦੇ ਰਾਹ ਵੱਲ ਜਾਓ। ਇਹ ਹੱਲ ਸਿਰਫ ਅਚੇਤਨ ਮਨ ਕੋਲ ਹੈ। ਹੱਲ ਹੋ ਜਾਣ ਤੇ ਗਹਿਰੇ ਯਕੀਨ ਦਾ ਅਨੁਭਵ ਕਰਦਿਆਂ ਨਿਸ਼ਚਿੰਤ ਹੋ ਜਾਓ।
ਆਪਣੀ ਪ੍ਰਾਰਥਨਾ ਨੂੰ ਕਦੇ ਵੀ ਇਹ ਕਹਿ ਕੇ ਕਮਜ਼ੋਰ ਨਾ ਕਰੋ, ਕਾਸ਼ ਮੈਂ ਠੀਕ ਹੋ ਜਾਂਦਾ, ਉਮੀਦ ਹੈ। ਤੁਹਾਡੇ ਕੀਤੇ ਜਾਣ ਵਾਲੇ ਕੰਮ ਦਾ ਅਹਿਸਾਸ ਉੱਚ ਅਹਿਸਾਸ ਹੈ। ਅਚੇਤਨ ਮਨ ਦੀ ਅਨੰਤ ਨਿਰੋਗ ਸ਼ਕਤੀ ਦਾ ਪਹੀਆ ਬਣ ਕੇ ਸਿਆਣੇ ਬਣੋ। ਨਿਰੋਗਤਾ ਦੇ ਵਿਚਾਰ ਨੂੰ ਯਕੀਨ ਦੇ ਰੂਪ ਵਿੱਚ ਆਪਣੇ ਅਚੇਤਨ ਮਨ ਨੂੰ ਸੌਂਪੋ ਤੇ ਫਿਰ ਨਿਸ਼ਚਿੰਤ ਹੋ ਜਾਓ। ਆਪਣੇ ਹੱਥ ਢਿੱਲੇ ਛੱਡ ਦਿਓ। ਹਾਲਾਤ ਨੂੰ ਆਖੋ, ਇਹ ਵੀ ਖਤਮ ਹੋ ਜਾਵੇਗਾ। ਨਿਸ਼ਚਿੰਤ ਹੋ ਕੇ ਤੁਸੀਂ ਆਪਣੇ ਅਚੇਤਨ ਮਨ ਨੂੰ ਪ੍ਰਭਾਵਿਤ ਕਰਦੇ ਹੋ, ਜਿਸ ਨਾਲ ਵਿਚਾਰ ਦੇ ਪਿੱਛੇ ਦੀ ਗਤੀਸ਼ੀਲ ਊਰਜਾ ਇਹਨੂੰ ਹਾਸਲ ਕਰਨ ਵਾਸਤੇ ਕੰਮ ਦੀ ਕਮਾਨ ਆਪਣੇ ਹੱਥ ਵਿੱਚ ਲੈ ਲੈਂਦੀ ਹੈ। ਉਲਟ ਯਤਨ ਦਾ ਨਿਯਮ ਪ੍ਰਾਰਥਨਾ ਤੋਂ ਉਲਟ ਕਿਉਂ ਹਾਸਲ ਹੁੰਦਾ ਹੈ? ਚਾਲੀ ਸਾਲ ਪਹਿਲਾਂ ਫਰਾਂਸ ਦੇ ਪ੍ਰਸਿੱਧ ਮਨੋਵਿਗਿਆਨੀ ਅਮਰੀਕਾ ਗਏ। ਉਹਨਾਂ ਨੇ ਉਲਟ ਯਤਨ ਦੇ ਨਿਯਮ ਦੀ ਪਰਿਭਾਸ਼ਾ ਇਸ ਪ੍ਰਕਾਰ ਦਿੱਤੀ: ਜਦੋਂ ਤੁਹਾਡੀ ਕਲਪਨਾ ਤੇ ਇੱਛਾ ਦਵੰਦ ਵਿੱਚ ਹੋਣ ਤਾਂ ਤੁਹਾਡੀ ਕਲਪਨਾ ਦੀ ਹੀ ਜਿੱਤ ਹੁੰਦੀ ਹੈ। ਮਿਸਾਲ ਵਜੋਂ ਤੁਹਾਨੂੰ ਜ਼ਮੀਨ ਤੇ ਰੱਖੇ ਫੱਟੇ ਤੇ ਤੁਰਨ ਲਈ ਕਿਹਾ ਜਾਵੇ ਤਾਂ ਤੁਸੀਂ ਬਿਨਾਂ ਕਿਸੇ ਹਿਚਕਚਾਹਟ ਦੇ ਇਸ ਦੇ ਲਈ ਤਿਆਰ ਹੋ ਜਾਂਦੇ ਹੋ। ਹੁਣ ਮੰਨ ਲਓ ਉਸੇ ਫੱਟੇ ਨੂੰ ਵੀਹ ਵੀਹ ਫੁੱਟ ਉੱਚੀਆਂ ਦੋ ਕੰਧਾਂ ਤੇ ਰੱਖ ਦਿੱਤਾ ਜਾਵੇ ਤਾਂ ਕੀ ਤੁਸੀਂ ਉਸ ਤੇ ਤੁਰਨ ਲਈ ਤਿਆਰ ਹੋ ਜਾਵੋਗੇ? ਤੁਹਾਡੀ ਫੱਟੇ ਤੇ ਤੁਰਨ ਦੀ ਇੱਛਾ ਦਾ ਵਿਰੋਧ ਤੁਹਾਡੀ ਡਿੱਗ ਪੈਣ ਦੀ ਕਲਪਨਾ ਕਰੇਗੀ। ਡਿੱਗ ਪੈਣ ਦੀ ਕਲਪਨਾ ਤੁਹਾਡੇ ਤੇ ਵਧੇਰੇ ਹਾਵੀ ਹੋ ਜਾਵੇਗੀ। ਤੁਹਾਡੀ ਇੱਛਾ ਦੇ ਰਾਹ ਵਿੱਚ ਤੁਹਾਡੀ ਕਲਪਨਾ ਰੁਕਾਵਟ ਬਣ ਜਾਵੇਗੀ। ਇਸ ਦੇ ਸਿੱਟੇ ਵਜੋਂ ਅਸਫਲਤਾ ਦਾ ਵਿਚਾਰ ਦ੍ਰਿੜ ਹੋ ਜਾਵੇਗਾ। ਮਾਨਸਿਕ ਯਤਨ ਨਿਸ਼ਚਿਤ ਰੂਪ ਵਿੱਚ ਖੁਦ ਨੂੰ ਹਰਾਉਣ ਵਾਲਾ ਹੁੰਦਾ ਹੈ। ਹੋਣ ਦੀ ਸੰਭਾਵਨਾ ਹਮੇਸ਼ਾ ਜਿਸ ਚੀਜ਼ ਦੀ ਤੁਸੀਂ ਇੱਛਾ ਰੱਖਦੇ ਹੋ ਉਸ ਦੇ ਠੀਕ ਉਲਟ ਰੂਪ ਵਿੱਚ ਹੁੰਦਾ ਹੈ। ਇਸ ਹਾਲਤ ਚੋਂ ਨਿਕਲਣ ਲਈ ਸ਼ਕਤੀਹੀਣ ਹੋਣ ਦਾ ਸੁਝਾਅ ਹਮੇਸ਼ਾ ਮਨ ਨੂੰ ਵਧੇਰੇ ਪ੍ਰਭਾਵਿਤ ਕਰਦਾ ਹੈ। ਤੁਹਾਡਾ ਅਚੇਤਨ ਮਨ ਇਹਨਾਂ ਵਿਰੋਧੀ ਸੁਝਾਵਾਂ ਚੋਂ ਵਧੇਰੇ ਮਜ਼ਬੂਤ ਹੁੰਦਾ ਹੈ। ਉਸ ਨੂੰ ਸਵੀਕਾਰ ਕਰੇਗਾ ਜਿਸ ਵਿੱਚ ਕੋਸ਼ਿਸ਼ ਨਾ ਕਰਨੀ ਪਵੇ, ਉਹ ਬਿਹਤਰ ਹੈ। ਜੇਕਰ ਤੁਸੀਂ ਕਹਿੰਦੇ ਹੋ ਮੈਨੂੰ ਇਲਾਜ ਚਾਹੀਦਾ ਹੈ, ਪਰ ਕੋਸ਼ਿਸ਼ ਕੀਤਿਆਂ ਵੀ ਮੈਨੂੰ ਪ੍ਰਾਪਤ ਨਹੀਂ ਹੋਇਆ, ਮੈਂ ਜ਼ਬਰਦਸਤੀ ਪ੍ਰਾਰਥਨਾ ਕੀਤੀ, ਮੈਂ ਆਪਣੇ ਵੱਲੋਂ ਪੂਰਾ ਜ਼ੋਰ ਲਾ ਦਿੱਤਾ, ਤਾਂ ਤੁਹਾਨੂੰ ਸਮਝ ਲੈਣਾ ਚਾਹੀਦਾ ਹੈ ਕਿ ਗਲਤੀ ਤੁਹਾਡੇ ਦੁਆਰਾ ਕੀਤੇ ਗਏ ਯਤਨਾਂ ਵਿੱਚ ਹੈ। ਕਦੇ ਵੀ ਅਚੇਤਨ ਮਨ ਨੂੰ ਆਪਣੀ ਇੱਛਾ ਸ਼ਕਤੀ ਦਾ ਇਸਤੇਮਾਲ ਕਰਕੇ ਵਿਚਾਰ ਸਵੀਕਾਰ ਕਰਨ ਤੇ ਜ਼ੋਰ ਨਾ ਦਿਓ। ਇਸ ਤਰ੍ਹਾਂ ਦੇ ਯਤਨਾਂ ਦਾ ਅਸਫਲ ਹੋਣਾ ਯਕੀਨੀ ਹੈ। ਜਿਸ ਚੀਜ਼ ਵਾਸਤੇ ਤੁਸੀਂ ਪ੍ਰਾਰਥਨਾ ਕਰ ਰਹੇ ਹੋ, ਤੁਹਾਨੂੰ ਉਹਦਾ ਉਲਟ ਮਿਲਦਾ ਹੈ। ਇਸ ਦਾ ਸਭ ਤੋਂ ਸਰਲ ਅਨੁਭਵ ਹੈ, ਵਿਦਿਆਰਥੀ ਜਦ ਇਮਤਿਹਾਨ ਦੇਣ ਲਈ ਆਪਣੇ ਵਿਸ਼ੇ ਨੂੰ ਪੜ੍ਹ ਰਹੇ ਹੁੰਦੇ ਹਨ ਤਾਂ ਉਹਨਾਂ ਨੂੰ ਲੱਗਦਾ ਹੈ ਜਿਵੇਂ ਉਹਨਾਂ ਦੇ ਅੰਦਰੋਂ ਸਾਰਾ ਗਿਆਨ ਗਾਇਬ ਹੋ ਗਿਆ ਹੈ। ਉਹਨਾਂ ਦਾ ਪਹਿਲਾਂ ਦਾ ਸਾਰਾ ਪੜ੍ਹਿਆ ਲਿਖਿਆ ਵੀ ਮਿੱਟੀ ਹੋ ਗਿਆ ਹੈ। ਉਹਨਾਂ ਦਾ ਦਿਮਾਗ ਇੱਕਦਮ ਖਾਲੀ ਹੋ ਗਿਆ ਹੈ ਤੇ ਉਹ ਇੱਕ ਵੀ ਵਿਚਾਰ ਸੋਚਣ ਤੋਂ ਆਤੁਰ ਮਹਿਸੂਸ ਕਰਦੇ ਹਨ। ਜ਼ਬਰਦਸਤੀ ਯਾਦ ਕਰਨ ਦੀ ਕੋਸ਼ਿਸ਼ ਉਹਨਾਂ ਦੀ ਅਸਫਲਤਾ ਦਾ ਕਾਰਨ ਹੈ। ਇਹ ਉਲਟ ਯਤਨ ਦੇ ਨਿਯਮ ਕਾਰਨ ਵਾਪਰਿਆ। ਇਸੇ ਤਰ੍ਹਾਂ ਹੀ ਤੁਹਾਨੂੰ ਪ੍ਰਾਰਥਨਾ ਕਰਨ ਤੇ ਉਲਟ ਨਤੀਜਾ ਮਿਲਦਾ ਹੈ। ਇੱਛਾ ਤੇ ਕਲਪਨਾ ਦੇ ਦਵੰਦ ਦਾ ਹੱਲ ਜ਼ਰੂਰੀ ਹੈ। ਮਾਨਸਿਕ ਸ਼ਕਤੀ ਦੀ ਵਰਤੋਂ ਦਾ ਅਰਥ ਹੈ ਕਿ ਉੱਥੇ ਪਹਿਲਾਂ ਤੋਂ ਹੀ ਵਿਰੋਧ ਮੌਜੂਦ ਹੈ।
ਜਦੋਂ ਤੁਹਾਡਾ ਮਨ ਕਿਸੇ ਸਮੱਸਿਆ ਨੂੰ ਖਤਮ ਕਰਨ ਵੱਲ ਕੇਂਦਰਿਤ ਹੈ, ਤਾਂ ਉਹਨੂੰ ਰੁਕਾਵਟ ਨਾਲ ਕੋਈ ਮਤਲਬ ਨਹੀਂ। ਜੇਕਰ ਤੁਸੀਂ ਦੋਵੇਂ ਇਸ ਦੁਨੀਆ ਦੀ ਕਿਸੇ ਵੀ ਵਸਤੂ ਨੂੰ ਜਿਸ ਦੀ ਤੁਹਾਨੂੰ ਇੱਛਾ ਹੈ ਛੂਹਣ ਲਈ ਤਿਆਰ ਹੋ, ਤਾਂ ਉਸ ਨੂੰ ਮੇਰੇ ਪਿਤਾ ਜੋ ਸਵਰਗ 'ਚੋਂ ਹਨ ਜ਼ਰੂਰ ਪੂਰਾ ਕਰਨਗੇ। ਇਸ ਵਿੱਚ ਦੋਵੇਂ ਆਖਣ ਤੋਂ ਕੀ ਭਾਵ ਹੈ? ਇਸ ਦਾ ਅਰਥ ਹੈ ਚੇਤਨ ਅਤੇ ਅਚੇਤਨ ਮਨ ਦੀ ਕਿਸੇ ਵਿਚਾਰ, ਇੱਛਾ ਜਾਂ ਮਾਨਸਿਕ ਬਿੰਬ ਬਾਰੇ ਆਪਸੀ ਸਹਿਮਤੀ। ਜਦੋਂ ਤੁਹਾਡੇ ਮਨ ਦੇ ਦੋਵੇਂ ਰੂਪਾਂ ਵਿੱਚ ਕੋਈ ਮਤਭੇਦ ਨਹੀਂ, ਤਾਂ ਤੁਹਾਡੀ ਪ੍ਰਾਰਥਨਾ ਨੂੰ ਜਵਾਬ ਮਿਲੇਗਾ। ਦੋਵਾਂ ਦੀ ਸਹਿਮਤੀ ਵਿੱਚ ਤੁਸੀਂ ਅਤੇ ਤੁਹਾਡੀ ਇੱਛਾ, ਤੁਹਾਡੇ ਵਿਚਾਰ ਅਤੇ ਅਹਿਸਾਸ, ਤੁਹਾਡੇ ਵਿਚਾਰ ਅਤੇ ਭਾਵ, ਤੁਹਾਡੇ ਵਿਚਾਰ ਅਤੇ ਕਲਪਨਾ ਨੂੰ ਸ਼ਾਮਿਲ ਕੀਤਾ ਜਾ ਸਕਦਾ ਹੈ। ਆਪਣੀ ਇੱਛਾ ਅਤੇ ਕਲਪਨਾ ਵਿਚਲੇ ਸਾਰੇ ਮਤਭੇਦਾਂ ਦੀ ਘੂਕੀ ਅਤੇ ਅਰਧ ਨੀਂਦਰ ਹਾਲਤ ਦੁਆਰਾ ਦੂਰ ਕੀਤਾ ਜਾ ਸਕਦਾ ਹੈ। ਚੇਤਨ ਮਨ ਜਦ ਨੀਂਦ ਦੀ ਹਾਲਤ 'ਚ ਹੁੰਦਾ ਹੈ ਤਾਂ ਗਹਿਰਾਈ ਵਿੱਚ ਚਲਾ ਜਾਂਦਾ ਹੈ। ਚੇਤਨ ਮਨ ਤੱਕ ਵਿਚਾਰ ਅੱਪੜਨ ਦਾ ਵੇਲਾ ਨੀਂਦ ਤੋਂ ਪਹਿਲਾਂ ਦਾ ਹੈ। ਇਸ ਦਾ ਕਾਰਨ ਹੈ ਕਿ ਅਚੇਤਨ ਮਨ ਸੌਣ ਤੋਂ ਪਹਿਲਾਂ ਅਤੇ ਉੱਠਣ ਤੋਂ ਫੌਰਨ ਬਾਅਦ ਸਭ ਤੋਂ ਪੂਰਨ ਰੂਪ ਵਿੱਚ ਖੁੱਲ੍ਹਾ ਹੁੰਦਾ ਹੈ। ਇਸ ਹਾਲਤ ਵਿੱਚ ਨਾ ਪੱਖੀ ਵਿਚਾਰ ਅਤੇ ਕਲਪਨਾ ਤੁਹਾਡੀ ਇੱਛਾ ਨੂੰ ਰੱਦ ਕਰ ਦਿੰਦਾ ਹੈ, ਜਿਸ ਨਾਲ ਤੁਹਾਡਾ ਅਚੇਤਨ ਮਨ ਆਪਣਾ ਵਿਚਾਰ ਨਹੀਂ ਰੱਖ ਪਾਉਂਦਾ। ਜਦੋਂ ਤੁਸੀਂ ਆਪਣੀ ਇੱਛਾ ਦੇ ਪੂਰੇ ਹੋਣ ਦੀ ਕਲਪਨਾ ਕਰਦੇ ਹੋ ਤੇ ਉਸ ਦੀ ਪ੍ਰਾਪਤੀ ਦਾ ਅਹਿਸਾਸ ਕਰਦੇ ਹੋ, ਤਾਂ ਅਚੇਤਨ ਮਨ ਤੁਹਾਡੀ ਇੱਛਾ ਨੂੰ ਸਾਕਾਰ ਰੂਪ ਦਿੰਦਾ ਹੈ। ਕਈ ਬੰਦੇ ਆਪਣੀ ਸਾਰੀ ਦੁਵਿਧਾ ਅਤੇ ਸਮੱਸਿਆਵਾਂ ਦਾ ਹੱਲ ਆਪਣੇ ਨਿਰਦੇਸ਼ ਤੇ ਅਨੁਸ਼ਾਸਨ ਵਾਲੀ ਕਲਪਨਾ ਨੂੰ ਪਾ ਲੈਂਦੇ ਹਨ, ਇਸ ਗਿਆਨ ਨਾਲ ਕਿ ਜਿਸ ਚੀਜ਼ ਦੀ ਕਲਪਨਾ ਤੇ ਅਹਿਸਾਸ ਇੱਕ ਸੱਚ ਦੀ ਤਰ੍ਹਾਂ ਕਰੋਗੇ, ਉਹ ਜ਼ਰੂਰ ਹੋਵੇਗਾ। ਇਹ ਮਿਸਾਲ ਸਪਸ਼ਟ ਕਰੇਗੀ ਕਿ ਕਿਵੇਂ ਇੱਕ ਜਵਾਨ ਲੜਕੀ ਨੇ ਆਪਣੀ ਇੱਛਾ ਅਤੇ ਆਪਣੀ ਕਲਪਨਾ ਵਿਚਲੇ ਮਤਭੇਦ ਤੇ ਕਾਬੂ ਪਾਇਆ। ਉਸ ਨੂੰ ਆਪਣੀ ਕਾਨੂੰਨੀ ਸਮੱਸਿਆ ਦਾ ਹੱਲ ਚਾਹੀਦਾ ਸੀ, ਪਰ ਉਸ ਦੀ ਮਾਨਸਿਕ ਕਲਪਨਾ ਹਮੇਸ਼ਾ ਅਸਫਲਤਾ, ਨੁਕਸਾਨ, ਦਿਵਾਲੀਏਪੁਣ ਤੇ ਗਰੀਬੀ ਚੋਂ ਹੀ ਜਾ ਨਿਕਲਦੀ ਸੀ। ਇਹ ਇੱਕ ਗੁੰਝਲਦਾਰ ਕਾਨੂੰਨੀ ਸਮੱਸਿਆ ਸੀ ਅਤੇ ਇੱਕ ਤੋਂ ਬਾਅਦ ਇੱਕ ਤਰੀਕਾਂ ਪੈ ਰਹੀਆਂ ਸਨ। ਕੋਈ ਹੱਲ ਦਿਖਾਈ ਨਹੀਂ ਸੀ ਦਿੰਦਾ। ਮੇਰੇ ਸੁਝਾਅ ਤੇ ਉਸ ਨੇ ਹਰ ਰਾਤ ਅੱਧ ਸੁੱਤੀ ਹਾਲਤ 'ਚ ਸੌਣ ਤੋਂ ਪਹਿਲਾਂ ਸਮੱਸਿਆ ਦੇ ਸੁਖਾਵੇਂ ਹੱਲ ਦੀ ਕਲਪਨਾ ਕਰਨੀ ਸ਼ੁਰੂ ਕਰ ਦਿੱਤੀ ਤੇ ਉਸ ਨੂੰ ਅਨੁਭਵ ਕਰਨਾ ਸ਼ੁਰੂ ਕਰ ਦਿੱਤਾ। ਉਸ ਨੂੰ ਪਤਾ ਸੀ ਕਿ ਉਸ ਦੇ ਮਨ ਦੀ ਕਲਪਨਾ ਅਤੇ ਉਸ ਦੀ ਦਿਲ ਦੀ ਇੱਛਾ ਵਿਚਕਾਰ ਸਹਿਮਤੀ ਹੋਣੀ ਚਾਹੀਦੀ ਹੈ। ਸੌਣ ਤੋਂ ਪਹਿਲਾਂ ਉਸ ਨੇ ਆਪਣੇ ਤੇ ਵਕੀਲ ਦੇ ਵਿੱਚ ਗੱਲਬਾਤ ਦੇ ਨਤੀਜੇ ਬਾਰੇ ਸੋਚਿਆ ਤੇ ਸਭ ਨੂੰ ਸੰਜੀਵ ਢੰਗ ਨਾਲ ਵੇਖਿਆ। ਉਹ ਆਪਣੇ ਵਕੀਲ ਤੋਂ ਸਵਾਲ ਪੁੱਛ ਰਹੀ ਸੀ ਤੇ ਉਹ ਉਹਨੂੰ ਸਹੀ ਜਵਾਬ ਦੇ ਰਿਹਾ ਸੀ। ਉਹ ਵਾਰ-ਵਾਰ ਉਸ ਨੂੰ ਕਹਿ ਰਿਹਾ ਸੀ ਜੋ ਇੱਕ ਉੱਤਮ ਹੱਲ ਸੀ, ਇਸ ਕੇਸ ਦਾ ਨਿਪਟਾਰਾ ਕੋਰਟ ਤੋਂ ਬਾਹਰ ਹੋ ਗਿਆ ਹੈ। ਦਿਨ ਵੇਲੇ ਜਦੋਂ ਡਰ ਦਾ ਵਿਚਾਰ ਉਹਦੇ ਮਨ ਵਿੱਚ ਆਇਆ, ਉਹ ਆਪਣੀ ਮਾਨਸਿਕ ਫਿਲਮ ਨੂੰ ਆਪਣੀਆਂ ਹਰਕਤਾਂ, ਆਵਾਜ਼ਾਂ ਅਤੇ ਬੋਲਾਂ ਦੇ ਸਹਾਰੇ ਚਲਾਉਂਦੀ। ਉਸ ਨੇ ਇਹ ਮਾਨਸਿਕ ਫਿਲਮ ਕਈ ਵਾਰ ਚਲਾਈ ਕਿ ਉਹ ਇੱਕ ਵਿਸ਼ਾਲ ਆਕਾਰ ਬਣ ਗਿਆ, ਇੱਕ ਰੇਲ ਦੀ ਪਟੜੀ ਵਾਂਗ। ਕੁਝ ਹਫ਼ਤਿਆਂ ਬਾਅਦ ਉਸਦੇ ਵਕੀਲ ਨੇ ਉਸ ਨੂੰ ਬੁਲਾਇਆ ਤੇ ਯਕੀਨ ਦਿਵਾਇਆ ਕਿ ਜੋ ਕੁਝ ਉਹ ਕਲਪਨਾ 'ਚੋਂ ਵੇਖ ਕੇ ਮਹਿਸੂਸ ਕਰ ਰਹੀ ਸੀ, ਉਹ ਸੱਚਮੁੱਚ ਹੋ ਗਿਆ ਹੈ।
ਸਾਲਮਿਸਟ ਨੇ ਜਦ ਹੇਠਲੀਆਂ ਗੱਲਾਂ ਲਿਖੀਆਂ ਤਾਂ ਉਹਨਾਂ ਦਾ ਇਹੋ ਅਰਥ ਸੀ: ਮੇਰੇ ਮੂੰਹੋਂ ਨਿਕਲੇ ਸ਼ਬਦ, ਵਿਚਾਰ, ਮਾਨਸਿਕ ਬਿੰਬ, ਚੰਗਿਆਈ ਤੇ ਮੇਰੇ ਹਿਰਦੇ ਦੇ ਧਿਆਨ, ਅਹਿਸਾਸ, ਪ੍ਰਕਿਰਤੀ, ਭਾਵਨਾਵਾਂ ਹੇ ਈਸ਼ਵਰ, ਤੇਰੀ ਸ੍ਰਿਸ਼ਟੀ ਚੋਂ ਸਵੀਕਾਰੇ ਮਿਲਣ। ਮੇਰੀ ਸ਼ਕਤੀ ਤੇ ਮੈਨੂੰ ਮੁਕਤੀ ਦਿਵਾਉਣ ਵਾਲਾ ਤੁਹਾਨੂੰ ਬਿਮਾਰੀ ਤੇ ਦੁੱਖ ਦੇ ਬੰਧਨ ਤੋਂ ਮੁਕਤੀ ਦਿਵਾ ਸਕਦਾ ਹੈ। ਯਾਦ ਰੱਖਣ ਯੋਗ ਵਿਚਾਰ: ਮਾਨਸਿਕ ਦਬਾਅ ਜਾਂ ਬਹੁਤ ਜ਼ਿਆਦਾ ਯਤਨ ਚਿੰਤਾ ਅਤੇ ਡਰ ਦਿਖਾਉਂਦੇ ਹਨ, ਜੋ ਤੁਹਾਡੇ ਜਵਾਬ ਦਾ ਰਾਹ ਰੋਕ ਲੈਂਦੇ ਹਨ। ਸਹਿਜਤਾ ਇਸ ਨੂੰ ਕਰਨ ਦਿੰਦੀ ਹੈ। ਜਦੋਂ ਤੁਹਾਡਾ ਮਨ ਨਿਸ਼ਚਿੰਤ ਹੈ ਅਤੇ ਵਿਚਾਰਾਂ ਨੂੰ ਸਵੀਕਾਰਦਾ ਹੈ, ਉਦੋਂ ਤੁਹਾਡਾ ਅਚੇਤਨ ਮਨ ਉਸ ਵਿਚਾਰ ਨੂੰ ਸਫਲ ਬਣਾਉਣ ਵਿੱਚ ਜੁਟ ਜਾਂਦਾ ਹੈ। ਰਵਾਇਤੀ ਤਰੀਕਿਆਂ ਤੋਂ ਵੱਖਰਾ ਸੋਚੋ ਅਤੇ ਯੋਜਨਾਬੰਦੀ ਕਰੋ। ਸਮਝੋ ਕਿ ਹਰ ਮੁਸ਼ਕਿਲ ਦਾ ਜਵਾਬ ਅਤੇ ਹੱਲ ਹੈ। ਆਪਣੇ ਦਿਲ ਦੀ ਧੜਕਣ, ਫੇਫੜਿਆਂ ਦੀ ਸਾਹ ਕਿਰਿਆ ਜਾਂ ਆਪਣੇ ਸਰੀਰ ਦੀ ਕਿਸੇ ਵੀ ਕਾਰਜਸ਼ੈਲੀ ਦੇ ਬਾਰੇ ਵਧੇਰੇ ਚਿੰਤਾ ਨਾ ਕਰੋ, ਕਿਉਂਕਿ ਦੈਵੀ ਸ਼ਕਤੀ ਦੁਆਰਾ ਸਹੀ ਕਾਰਜ ਹੋ ਰਿਹਾ ਹੈ। ਚੰਗੀ ਸਿਹਤ ਦਾ ਅਹਿਸਾਸ ਨਿਰੋਗ ਕਰਦਾ ਹੈ ਅਤੇ ਧਨ ਦਾ ਅਹਿਸਾਸ ਧਨ ਪੈਦਾ ਕਰਦਾ ਹੈ। ਤੁਸੀਂ ਕੀ ਅਨੁਭਵ ਕਰਦੇ ਹੋ? ਕਲਪਨਾ ਤੁਹਾਡਾ ਸ਼ਕਤੀਸ਼ਾਲੀ ਖੇਤਰ ਹੈ। ਕਲਪਨਾ ਕਰੋ ਕਿ ਕਿੰਨੀ ਵਧੀਆ ਰਿਪੋਰਟ ਹੈ। ਤੁਸੀਂ ਉਵੇਂ ਹੀ ਹੋ ਜਿਵੇਂ ਤੁਸੀਂ ਕਲਪਨਾ ਕਰਦੇ ਹੋ। ਨੀਂਦ ਸਮੇਂ ਚੇਤਨ ਅਤੇ ਅਚੇਤਨ ਮਨ ਦੇ ਵਿਵਾਦ ਨੂੰ ਦਖਲ ਨਾ ਦੇਣ ਦਿਓ। ਸੌਣ ਤੋਂ ਪਹਿਲਾਂ ਕਾਲਪਨਿਕ ਹਾਲਤ ਵਿੱਚ ਆਪਣੀ ਇੱਛਾ ਨੂੰ ਵਾਰ-ਵਾਰ ਪੂਰੀ ਹੁੰਦਿਆਂ ਵੇਖੋ। ਆਰਾਮ ਨਾਲ ਸੌਂਵੋ ਅਤੇ ਖੁਸ਼ੀ-ਖੁਸ਼ੀ ਉੱਠੋ। ਅਧਿਆਇ ਸਮਾਪਤ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਤੁਹਾਡਾ ਕੀਤਾ ਹੋਇਆ ਇੱਕ ਸ਼ੇਅਰ, ਲਾਈਕ ਜਾਂ ਸਬਸਕ੍ਰਾਈਬ ਮੇਰੇ ਲਈ ਪ੍ਰੇਰਣਾ ਦਾ ਇੱਕ ਸਰੋਤ ਹੈ। ਧੰਨਵਾਦ।